ਦੇਸ਼ ਦੇ ਪ੍ਰਧਾਨ ਮੰਤਰੀ ਬਾਹਰਲੀਆਂ ਕੰਟਰੀਆਂ 'ਚ ਜਾ ਕੇ ਬੜੇ ਬੜੇ ਦਾਅਵੇ ਕਰਦੇ ਨੇ ਲੋਕਤੰਤਰ ਦੇ। ਮੈਂ ਸਮਝਦਾ 100 ਬੰਦੇ ਤੋਂ 101 ਬੰਦੇ ਦਾ ਜਿਹੜਾ ਜਥਾ ਜਾ ਰਿਹਾ, ਕੀ ਤਕਲੀਫ, ਕੀ ਪ੍ਰੋਬਲਮ ਹੈਗੀ ਸਰਕਾਰਾਂ ਨੂੰ, ਜੇ ਕਿ ਹਰ ਸਟੇਟ ਦਾ ਮੰਤਰੀ ਬੀਜੇਪੀ ਦਾ ਜਾਂ ਉਹਨਾਂ ਦੇ ਸਪੋਕਸ ਪਰਸਨ ਬਾਰ-ਬਾਰ ਡਿਬੇਟਾਂ ਤੇ ਕਹਿ ਰਹੇ ਨੇ, ਤੁਸੀਂ ਟਰੈਕਟਰ ਟਰਾਲੀ ਛੱਡੋ ਔਰ ਪੈਦਲ ਜਾਓ। ਜਦੋਂ ਦੋਨੇ ਫੋਰਮਾਂ ਨੇ ਨਿਰਣਾ ਕਰਕੇ ਪੈਦਲ ਜਾਣੇ ਦੀ ਅੱਜ ਤੀਸਰਾ ਜਥੇ ਨੂੰ ਭੇਜਿਆ, ਤਾਂ ਸਾਹਮਣੇ ਤੁਹਾਡੇ ਆ ਇੰਨੇ ਠੰਡੇ ਪਾਣੀ, ਜਿਹੜਾ ਘੱਗਰ ਦਾ ਪਾਣੀ ਸੀ, ਉਹਦੀਆਂ ਬੁਛਾੜਾਂ, ਬੁਲਟ ਮਾਰੇ ਗਏ। ਔਰ ਜਿਵੇਂ ਪੰਧੇਰ ਸਾਹਿਬ ਨੇ ਦੱਸਿਆ, ਅੱਜ ਤਾਂ ਮੈਨੂੰ ਲੱਗਦਾ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ, ਜਿੱਥੇ ਸਟੇਜ ਤੋਂ ਵੀ ਅੱਗੇ ਜਾ ਕੇ ਰਾਕਟ ਲਾਂਚਰ ਨਾਲ ਜਿਹੜੇ ਆਪਣੇ ਗੋਲੇ ਸੁੱਟੇ ਨੇ, ਗੈਸ ਸੁੱਟੀ ਹੈਗੀ। ਔਰ ਸਾਈਡਾਂ ਤੇ ਸੁੱਟਣੇ ਦਾ ਮਤਲਬ, ਜਿਵੇਂ ਪੰਧੇਰ ਸਾਹਿਬ ਨੇ ਦੱਸਿਆ, ਜਿਹੜੇ ਆਵਾਮ ਲੋਕ ਮੋਰਚੇ ਨੂੰ ਸਪੋਰਟ ਕਰਨ ਆਉਂਦੇ ਆ, ਉਹਨਾਂ ਨੂੰ ਭੜਕਾਉਣ ਲਈ ਕਿਆ ਕਿਆ ਹੱਥਕੰਡੇ ਨਹੀਂ ਵਰਤਦੀ ਸਰਕਾਰ। ਸੋ ਮੈਂ ਅਗਲੀ ਗੱਲ, ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਅੱਜ 19ਵਾਂ ਦਿਨ ਹੋ ਗਿਆ ਸ਼ਹਾਦਤ ਦੇਣ ਲਈ, ਉਹਨਾਂ ਨੇ ਸਿਰਫ ਪਾਣੀ ਤੋਂ ਬਿਨਾਂ ਕੁਝ ਨਹੀਂ ਲਿਆ। ਉਹਨਾਂ ਦਾ ਜਿਹੜਾ ਬੀਪੀ ਆ, ਅਬ ਬਹੁਤ ਥੱਲੇ ਉੱਪਰ ਹੋ ਰਿਹਾ, ਸ਼ੂਗਰ ਵੀ ਘੱਟ ਵੱਧ ਰਹੀ ਆ। ਡਾਕਟਰਾਂ ਦੀ ਰਿਪੋਰਟ ਦੇ ਅਨੁਸਾਰ ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ। ਜਿਵੇਂ ਕੱਲ ਡਾਕਟਰਾਂ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਕਦੇ ਵੀ ਕਿਡਨੀਆਂ ਕੰਮ ਛੱਡ ਸਕਦੀਆਂ ਤੇ ਕਦੇ ਵੀ ਸਾਇਲੈਂਟ ਹਾਰਟ ਅਟੈਕ ਵੀ ਹੋ ਸਕਦਾ। ਸੋ ਮੈਂ ਸਮਝਦਾ ਪੀਸਫੁੱਲੀ ਦੋਨੋਂ ਫੋਰਮ समझदारी से 10 महीने से, अब तो 11ਵਾਂ ਮਹੀਨਾ ਚਾਲੂ ਹੋ ਗਿਆ आज से, आज 14 ਤਰੀਕ ਹੋ ਗਈ, ਪਰ ਅਸੀਂ ਸਮਝਦੇ ਹਾਂ ਇਤਨਾ ਬੜਾ ਧੋਖਾ ਪੰਜਾਬ ਦੇ ਕਿਸਾਨਾਂ ਨਾਲ, ਜਿਨ੍ਹਾਂ ਨੇ ਦੇਸ਼ ਦਾ ਅੰਨ ਭਰਿਆ, ਢਿੱਡ ਭਰਿਆ ਜਦੋਂ ਦੇਸ਼ ਨੂੰ ਲੋੜ ਸੀ। ਪਰ ਅੱਜ ਕਿਤੇ ਨਾ ਕਿਤੇ ਸਰਕਾਰਾਂ ਤੇ ਸਵਾਲ ਖੜੇ ਹੁੰਦੇ ਆ, ਜਦੋਂ ਵੀ ਕੋਈ ਇਹਨਾਂ ਦਾ ਮੰਤਰੀ ਜਾਂ ਇਹਨਾਂ ਦੇ ਡਿਬੇਟ ਤੇ ਜਿਹੜੇ ਬੁਲਾਰੇ ਹੈਗੇ ਆ, ਉਹ ਇੱਕ ਗੱਲ ਕਹਿੰਦੇ ਸੀ, ਤੁਸੀਂ ਪੂਰੇ ਦੇਸ਼ ਦਾ ਵਜ਼ਨ ਕਿਉਂ ਸਿਰ ਤੇ ਚੁੱਕਿਆ? ਅੱਜ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ, ਅੱਜ ਤਾਮਿਲਨਾਡੂ ਤੋਂ ਜਿਹੜਾ 101 ਦਾ ਜਥਾ ਗਿਆ, ਕਈ ਕਿਸਾਨ ਆਗੂ, ਜਿਹਦੇ ਵਿੱਚ ਇੱਕ ਕਿਸਾਨ ਆਗੂ ਤਾਮਿਲਨਾਡੂ ਤੋਂ ਫੱਟੜ ਹੋਇਆ ਵਾ, ਔਰ ਕਿੰਨੇ ਕਿਸਾਨ ਆਗੂ ਤਾਮਿਲਨਾਡੂ ਤੇ ਗਏ ਸੀ, ਅਦਰ ਸਟੇਟ ਹਰਿਆਣਾ ਤੋਂ ਗਏ ਸੀਗੇ। ਇਹ ਇੱਕ ਕਰਾਰੀ ਮੂੰਹ ਤੇ ਚਪੇੜ ਹੈਗੀ ਬੀਜੇਪੀ ਦੇ। ਔਰ ਉਸ ਤੇ ਵੀ ਅੱਗੇ ਜਾਈਏ, ਜਿਵੇਂ 16 ਤਰੀਕ ਨੂੰ ਪੰਜਾਬ ਨੂੰ ਛੱਡ ਕੇ ਟਰੈਕਟਰ ਮਾਰਚ ਕੀਤੇ ਜਾਣਗੇ, ਜਿਹੜੀ ਕਿ ਡੱਲੇਵਾਲ ਸਾਹਿਬ ਨੇ ਖੂਨ ਦੇ ਦਸਤਖਤ ਕਰਕੇ ਚਿੱਠੀ ਜਿਹੜੀ ਪੀਐਮ ਮੋਦੀ ਨੂੰ ਪਾਈ ਹੈਗੀ ਖੁੱਲੀ ਚਿੱਠੀ, ਉਹੀ ਚਿੱਠੀ same to same tractor March ਕੀਤਾ ਜਾਊਗਾ। ਤਹਿਸੀਲਾਂ ਤੇ ਐਸਡੀਐਮ ਔਰ ਡੀਸੀ ਦੇ ਮਾਧਿਅਮ ਰਾਹੀਂ ਉਹ ਰਾਸ਼ਟਰਪਤੀ ਨੂੰ ਭੇਜੀ ਜਾਵੇਗੀ। ਔਰ ਜਿਹੜਾ 18 ਤਰੀਕ ਦਾ ਹੈਗਾ, ਉਹ ਅਦਰ ਸਟੇਟਾਂ ਨੂੰ ਛੱਡ ਕੇ ਪੰਜਾਬ ਦੇ ਵਿੱਚ ਟ੍ਰੇਨਾਂ 12 ਤੋਂ 3 ਵਜੇ ਟ੍ਰੇਨਾਂ ਦਾ ਰੋਕੀਆਂ ਜਾਣਗੀਆਂ। ਉਸ ਤੋਂ ਬਾਅਦ ਮੈਂ ਬੇਨਤੀ ਕਰਾਂ ਪੰਧੇਰ ਸਾਹਿਬ ਨੂੰ, ਉਹ ਆਪਣੀ ਗੱਲ।
ਹਰੀਗੜ੍ਹ ਸਾਹਿਬ ਦੱਸਣਗੇ ਤੁਹਾਨੂੰ ਅੱਗੇ ਇੱਕ ਇੱਕ ਦੋ ਰਹਿ ਗਈਆਂ ਗੱਲਾਂ। ਜਦੋਂ ਵੀ ਅਗਲਾ ਜਥਾ ਦੋਵੇਂ ਫੋਰਮ ਤੈਅ ਕਰਨਗੇ, ਉਦੋਂ ਹਰਿਆਣੇ ਦਾ ਜਥਾ ਹੋਊਗਾ, ਨਾਲ ਮਾਤਾਵਾਂ ਭੈਣਾਂ ਦਾ ਜਥਾ ਵੀ ਹਜੇ ਜਾਊਗਾ। ਇਹ ਦੋਵੇਂ ਫੋਰਮ ਤਿਆਰ ਕਰਨਗੇ। ਹਰੀਗੜ੍ਹ ਸਾਹਿਬ।
ਪੱਤਰਕਾਰ ਸਾਥੀਓ, ਸਾਡੇ ਸੀਨੀਅਰ ਆਗੂਆਂ ਨੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਗੱਲ ਸਪਸ਼ਟ ਕਰਨੀ ਚਾਹੁੰਦੇ ਹਾਂ, ਕਿਉਂਕਿ ਦੇਸ਼ ਦੇ ਦੋ ਵੱਡੇ ਫੋਰਮ ਹੈ ਜਿਹੜੇ ਹਰਿਆਣੇ ਦੇ ਬਾਰਡਰਾਂ ਤੇ ਸੰਘਰਸ਼ ਦੇ ਮੈਦਾਨ ਵਿੱਚ ਸ਼ਾਮਲ ਹੈ। ਇਹਦੇ ਵਿੱਚ ਸੈਂਕੜੇ ਜਥੇਬੰਦੀਆਂ ਪੰਜਾਬ ਦੀਆਂ, ਹਰਿਆਣੇ ਦੀਆਂ, ਵੱਖ-ਵੱਖ ਸੂਬਿਆਂ ਦੀਆਂ ਸ਼ਾਮਲ ਹੈ। ਜਾਣੀ ਸਾਡੇ ਸਰਕਾਰ ਦੇ, ਪੰਜਾਬ ਦੇ ਕੁਝ ਸਰਕਾਰੀ ਬਸਤਾ ਬਰਦਾਰ ਜਿਹੜੇ ਬੁੱਧੀਜੀਵੀ ਕਹਾਉਂਦੇ ਆ, ਉਹ ਸਾਡੇ ਇਹਨਾਂ ਸੰਘਰਸ਼ਾਂ ਨੂੰ ਬਦਨਾਮ ਕਰਨ ਦੇ ਉੱਤੇ ਸਿਰਫ ਦੋ ਜਥੇਬੰਦੀਆਂ ਨੂੰ ਪੇਸ਼ ਕਰਕੇ ਉਹਨਾਂ ਦੋ ਜਥੇਬੰਦੀਆਂ ਦਾ ਪ੍ਰੋਗਰਾਮ ਬਣਾ ਰਹੀਆਂ। ਕਿਉਂਕਿ ਤੁਸੀਂ ਜਾਣਦੇ ਹੋ, ਲਗਾਤਾਰ ਸੰਘਰਸ਼ਾਂ ਵਿੱਚ ਆਉਂਦੇ ਹੋ, ਇਹ ਸਿਰਫ ਦੋ ਜਥੇਬੰਦੀਆਂ ਦਾ ਪ੍ਰੋਗਰਾਮ ਨਹੀਂ ਹੈ, ਇਹ ਦੋ ਵੱਡੇ ਫੋਰਮ ਹੈ ਦੇਸ਼ ਦੇ, ਉਹਨਾਂ ਵੱਲੋਂ ਸੰਘਰਸ਼ ਲੜਿਆ ਜਾ ਰਿਹਾ ਹੈ। ਇਸ ਕਰਕੇ ਅਸੀਂ ਉਹ ਸਰਕਾਰੀ ਬਸਤਾ ਬਰਦਾਰ ਹੈ ਜਿਹੜੇ ਬੁੱਧੀਜੀਵੀ, ਉਹਨਾਂ ਤੇ ਸਾਡੇ ਸਵਾਲ ਹੈ ਕਿ ਕਦੇ ਤੁਸੀਂ ਬਾਰਡਰਾਂ ਦੇ ਉੱਤੇ ਆ ਕੇ ਗੇੜਾ ਮਾਰੋ, ਸਾਡੇ ਝੰਡੇ ਨੋਟ ਕਰੋ, ਸਾਡੀ ਗਿਣਤੀ ਨੋਟ ਕਰੋ। ਇਹ ਦੇਸ਼ ਦੇ ਦੋ ਵੱਡੇ ਫੋਰਮ ਹੈ। ਅਸੀਂ ਬਾਕੀ ਪੰਜਾਬ ਦੇ ਸਮੂਹ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਵਿਦਿਆਰਥੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਖੇਤੀਬਾੜੀ ਸੈਕਟਰ ਨੂੰ ਬਚਾਉਣ ਵਾਸਤੇ, ਕਿਉਂਕਿ ਖੇਤੀਬਾੜੀ ਸੈਕਟਰ ਤੇ ਸਭ ਕੁਝ ਨਿਰਭਰ ਹੈ, ਵਪਾਰੀ ਵੀ ਨਿਰਭਰ ਹੈ, ਮਜ਼ਦੂਰ ਵੀ ਨਿਰਭਰ ਹੈ, ਕੁੱਲ ਕਾਰੋਬਾਰ ਖੇਤੀਬਾੜੀ ਸੈਕਟਰ ਨਾਲ ਜੁੜਿਆ ਹੋਇਆ ਹੈ। ਇਹਨੂੰ ਬਚਾਉਣ ਵਾਸਤੇ, ਸੰਘਰਸ਼ ਨੂੰ ਹੋਰ ਤਿੱਖਾ ਕਰਨ ਵਾਸਤੇ ਸਾਡੇ ਪ੍ਰਧਾਨ ਜੀ ਦੱਸ ਕੇ ਗਏ ਹੈ, 18 ਤਰੀਕ ਨੂੰ ਅਸੀਂ ਜਿਹੜਾ ਉਹ ਪੰਜਾਬ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕਰ ਰਹੇ ਹਾਂ। ਸਮੂਹ ਲੋਕਾਂ ਤੋਂ ਉਹਦੇ ਵਿੱਚ ਸ਼ਾਮਲ ਹੋਣ ਦੀ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ। ਸੱਚਮੁੱਚ ਜਿਹੜੇ ਸੰਘਰਸ਼ ਕਰਨਾ ਚਾਹੁੰਦੇ ਆ, ਜਿਹੜੇ ਸੱਚੇ ਦਿਲੋਂ ਖੇਤੀ ਨੂੰ ਬਚਾਉਣ ਦੀ ਲੜਾਈ ਲੜਨਾ ਚਾਹੁੰਦੇ ਆ, ਉਹਨਾਂ ਤੋਂ ਅਸੀਂ ਆਸ ਕਰਦੇ ਹਾਂ ਸਾਡੇ ਭਰਾਵਾਂ ਤੋਂ ਵੀ ਉਹ ਪੁਰਜ਼ੋਰ ਨਾਲ ਇਹਨਾਂ ਸੰਘਰਸ਼ਾਂ ਵਿੱਚ ਸ਼ਮੂਲੀਅਤ ਕਰਨ।
ਠੀਕ ਹੈ।
ਪੰਧੇਰ ਸਾਹਿਬ, ਬਸ ਟਰੈਕਟਰ ਮਾਰਚ ਦਾ ਟਾਈਮ ਦੱਸ ਦਿਓ।
चलो।
पहले तो सभी पत्रकार भाइयों से आपका सबका धन्यवाद। देखिए, आज सरकार का चेहरा सामने आया है कि घग्गर दरिया में जो नीचे केमिकल भरा पानी है, केमिकल भरा पानी है, वो फेंका गया हमारे साथियों पे, जब पीसफुली वो बात कर रहे हैं डीसी साहब से। इतनी बर्बरता पर उतर आई ये सरकार।
आज सरकार का चेहरा, जो सरकार कह रही कि हम किसानों की आय बाई में दुगनी करेंगे, हम तो बहुत किसान के पक्ष में हैं, आज किसानों के ऊपर गोलियां चला रहे हैं रबड़ की। एक किसान की आंख में गोली लगी है, अब उसकी आंख की नजर भी जा सकती है। अभी हॉस्पिटल में है, अभी थोड़ी देर में पता चलेगा क्योंकि वो सीरियस है। तो कहने का भाव ये है कि इस सरकार का, बीजेपी सरकार का और हरियाणा की जो डबल इंजन सरकार है, उसका चेहरा सामने आया कि जो केमिकल भरा पानी घग्गर दरिया से सीधा वहां पंप लगाया हुआ है, आप चेक कर सकते हैं, और उसमें सभी केमिकल इंडस्ट्री का पड़ता है। और उससे देखिए जितने हमारे किसान भाइयों पर पड़ा है, अभी बाद में रिजल्ट आएगा कि उसमें से भी कितने और सिक होते हैं, बीमार होते हैं। तो कहने का भाव है कि ये चेहरा सरकार का सामने आया, केंद्र सरकार और ये डबल इंजन की सरकार हरियाणा की, कि इतनी बर्बरता पर उतर आई है कि और किसानों के ऊपर गंदा पानी और टीयर गैस और सीधी रबड़ की गोलियां, पीसफुली जो किसान जा रहे हैं, आगे तो दीवार कर रखी है, आगे तो जालियां लगा रखी हैं, कहाँ किसान चले जाएंगे? अगर वो जाली को जाके पकड़कर बात भी करना चाहते हैं तो उनके ऊपर टीयर गैस और गोलियां दागी जाती हैं। तो ये किसान जो सरकार का चेहरा है, ये सामने आया है। आप सभी पत्रकार भाइयों से ये निवेदन है, जितने इनके जो झूठ बोलने वाले हैं, अभी देखिए शिवराज चौहान जी का बयान था कि हमारी बात किसानों से चल रही है, तो मैं ये कहना चाहता हूं, कहां बात चल रही है? आज खनौरी बॉर्डर पे किसान बैठे हैं, वहां मरण व्रत अनशन पे बैठे हैं और यहाँ पर किसानों पे गोलियां चलाई जा रही हैं और रतनगढ़ पर किसान बैठे हुए हैं। तो किसी भी जो संघर्ष में किसान है, जो प्रोटेस्ट में किसान है, किसी को ना तो कोई लेटर आई है, ना कोई बुलावा आया है, तो बातचीत किससे कर रहे हैं भाई? तो ये झूठा एक भ्रम फैलाया जा रहा है कि हम तो किसानों से बात कर रहे हैं। ये सरकार का चेहरा है, ये पूरी की पूरी बीजेपी की सरकार, केंद्र की और डबल इंजन की, दोनों ही भ्रम की सरकारें हैं। तो मैं पूरे भारतवर्ष के लोगों से कहना चाहता हूं कि भाई, इस भ्रम से बाहर आइए कि किसान कोई नुकसान करता, किसान तो आपके साथ है, आपके लिए ही किसान लड़ रहा है, चाहे वो दुकानदार हो, चाहे कोई मुलाजिम हो, चाहे मजदूर हो, आपके लिए किसान लड़ रहा है। तो आओ सब मिलकर इस जो बर्बरता पे सरकार उतरी है, इसके खिलाफ एक साथ होकर लड़े। धन्यवाद।